Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਟੈਨਿਸ ਖੇਡਦਿਆਂ ਹੋਇਆਂ ਜੇਕਰ ਦੇਖੀਏ ਤਾਂ ਸਿਰਫ ਗੇਂਦ ਇੱਕ ਪਾਸਿਓਂ ਦੂਸਰੇ ਪਾਸੇ ਉੱਡਦਾ ਨਜ਼ਰ ਆਵੇਗਾ। ਗੇਂਦ ਦਾ ਇੱਕ ਪਾਸਿਓਂ ਦੂਜੇ ਪਾਸੇ ਉੱਡਣਾ ਆਪਣੀ ਮਰਜ਼ੀ ਨਾਲ ਨਹੀਂ ਹੁੰਦਾ। ਇਸ ਨੂੰ ਰੈਕਟ ਉਛਾਲਦੇ ਹਨ ਅਤੇ ਰੈਕਟਾਂ ਨੂੰ ਖਿਡਾਰੀਆਂ ਦੀਆਂ ਬਾਹਾਂ ਹਿਲਾਉਂਦੀਆਂ ਹਨ। ਸਧਾਰਨ ਆਦਮੀਆਂ ਨੂੰ ਗੇਂਦ, ਰੈਕਟ ਅਤੇ ਖਿਡਾਰੀਆਂ ਦੇ ਅੰਗ ਹਿੱਲਣ ਤੋਂ ਸਿਵਾ ਟੈਨਿਸ ਦੀ ਖੇਲ ਵਿੱਚ ਹੋਰ ਕੁਝ ਨਹੀਂ ਦਿਸਦਾ। ਅਗਰ ਕਿਸੇ ਸਾਇੰਸਵੇਤਾ ਨੂੰ ਪੁੱਛੋ ਕਿ ਟੈਨਿਸ ਦੀ ਖੇਲ ਵਿੱਚ ਗੇਂਦ, ਬੱਲੇ ਅਤੇ ਖਿਡਾਰੀਆਂ ਦੇ ਅੰਗਾਂ ਦੇ ਹਿੱਲਣ ਤੋਂ ਸਿਵਾ ਹੋਰ ਕੁਝ ਵੀ ਹੋ ਰਿਹਾ ਹੈ, ਤਾਂ ਉਹ ਆਖੇਗਾ, ਹਾਂ, ਗੇਂਦ, ਬੱਲੇ ਅਤੇ ਖਿਡਾਰੀਆਂ ਦੇ ਅੰਗ ਹਿੱਲਣੇ ਤਾਂ ਸਿਰਫ ਨਤੀਜਾ ਹੈ। ਇਸ ਨਤੀਜੇ ਨੂੰ ਪੈਦਾ ਕਰਨ ਵਾਲੀ ਇੱਕ ਹੋਰ ਚੀਜ਼ ਹੈ, ਜਿਸ ਨੂੰ ਸ਼ਕਤੀ ਆਖਦੇ ਹਨ। ਇਸ ਸ਼ਕਤੀ ਦੇ ਪਿੱਛੇ ਖਿਡਾਰੀਆਂ ਦਾ ਮਨ ਹੈ, ਜੋ ਖਿਡਾਰੀਆਂ ਦੀਆਂ ਹਰਕਤਾਂ ਨੂੰ ਕਾਬੂ ਵਿੱਚ ਰੱਖ ਕੇ ਗੇਂਦ ਨੂੰ ਕਿਸੇ ਨਿਯਮਾਂ ਦੇ ਅਨੁਸਾਰ ਇੱਕ ਪਾਸੇ ਤੋਂ ਦੂਜੇ ਪਾਸੇ ਪਹੁੰਚਾਉਂਦਾ ਹੈ। ਇਹ ਮਨ ਕੀ ਚੀਜ਼ ਹੈ ਜਾਂ ਇਸ ਦੇ ਪਿੱਛੇ ਇਸ ਦੀ ਤਹਿ ਵਿੱਚ ਆਤਮਾ ਕੀ ਚੀਜ਼ ਹੈ? ਇਸ ਭੇਦ ਨੂੰ ਅੱਜ ਤੱਕ ਸਾਇੰਸ ਵੀ ਨਹੀਂ ਖੋਲ੍ਹ ਸਕੀ। ਪਦਾਰਥਕ ਸਾਇੰਸ ਇੱਥੇ ਖਤਮ ਹੋ ਜਾਂਦੀ ਹੈ ਅਤੇ ਅਧਿਆਤਮਵਾਦ ਇਸ ਜਗ੍ਹਾ ਤੋਂ ਅਸਲ ਅਰਥਾਂ ਵਿੱਚ ਸ਼ੁਰੂ ਹੁੰਦਾ ਹੈ। ਮਜ਼ਹਬ ਦੀ ਇਸ ਬਾਰੇ ਪੜਚੋਲ ਦਾ ਨਿਚੋੜ ਇਹ ਹੈ ਕਿ ਮਨ ਦੇ ਪਿੱਛੇ ਮਤ ਜਾਂ ਬੁੱਧੀ ਅਤੇ ਮਤ ਜਾਂ ਬੁੱਧੀ ਦੇ ਪਿੱਛੇ ਆਤਮਾ ਹੈ। ਇਹ ਆਤਮਾ ਤੋਂ ਮਨ ਅਤੇ ਸ਼ਕਤੀ ਜਾਂ ਐਨਰਜੀ ਉਤਪੰਨ ਹੁੰਦੇ ਹਨ। ਆਤਮਾ ਖੁਦ ਹੀ ਇੱਕ ਚੇਤਨ ਸ਼ਕਤੀ ਹੈ। ਹਰਜੀ ਸੂਖਮ ਅਗੰਮ ਹੈ, ਕਿਤ ਮਿਧ ਮਿਲਿਆ ਜਾਏ। ਇਸ ਚੇਤਨ ਸ਼ਕਤੀ ਦੇ ਆਸਰੇ ਸਾਰੇ ਬ੍ਰਹਿਮੰਡ ਦੀ ਕਿਰਿਆ ਚੱਲ ਰਹੀ ਹੈ। ਸੂਰਜ, ਚੰਦ, ਸਿਤਾਰੇ, ਹਵਾਵਾਂ, ਮੀਂਹ, ਝੱਖੜ, ਸਰਬ ਦ੍ਰਿਸ਼ਟਮਾਨ ਸੰਸਾਰ ਅਤੇ ਇਸ ਵਿੱਚ ਸਭ ਦ੍ਰਿਸ਼ਟਮਾਨ ਹਰਕਤ ਇਸ ਚੇਤਨ ਸ਼ਕਤੀ ਤੋਂ ਹੀ ਉਪਜ ਕੇ ਇਸ ਦੇ ਸਹਾਰੇ ਕਾਇਮ ਹਨ। Ragbir Singh ਬੀਰ ਜੀ ਦੀ ਇਸ ਸਾਖੀ ਵਿਚਾਰ ਨੂੰ ਆਪ ਜੀ ਨਾਲ ਅੱਗੋਂ ਸਾਂਝਾ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਦੇ ਸਮੇਂ ਸੂਰਮੇ ਧਰਮ ਅਤੇ ਗਰੀਬਾਂ ਦੀ ਰੱਖਿਆ ਲਈ ਰਨ ਭੂਮੀ ਵਿੱਚ ਗੱਜ ਕੇ ਜੈਕਾਰੇ ਛੱਡਦੇ, ਕਿਰਪਾਨਾਂ ਬਿਜਲੀ ਵਾਂਗ ਚਮਕਾਉਂਦੇ, ਵੈਰੀ ਦਲ ਚੀਰਦੇ, ਲਹੂ ਦੀਆਂ ਨਦੀਆਂ ਵਗਾਉਂਦੇ, ਅਤੇ ਅਜਲ ਨਾਲ ਹੋਲੀ ਖੇਲਦੇ ਸਨ, ਜਾਂ ਜਦ ਕਲਗੀ ਵਾਲੇ ਪਾਤਸ਼ਾਹ ਅਨੰਦਪੁਰ ਦੇ ਕਿਲ੍ਹੇ ਤੋਂ ਤੀਰ ਮਾਰ ਕੇ ਕਈ ਮੀਲਾਂ ਤੇ ਬੈਠੇ ਮੁਸਲਮਾਨ ਜਰਨੈਲ ਦੀ ਚੌਪੜ ਖੇਡਦੇ ਅਤੇ ਉਲਟਾਉਂਦੇ ਸਨ, ਤਦ ਵੀ ਸਧਾਰਨ ਅੱਖ ਨੂੰ ਸਿਵਾਏ ਯੁੱਧ, ਮੁਰਦੇ, ਲਹੂ ਲੁਹਾਨ ਮੈਦਾਨ ਅਤੇ ਉਲਟੀ ਪਈ ਚੌਪੜ ਦੇ ਹੋਰ ਕੁਝ ਨਜ਼ਰ ਨਹੀਂ ਸੀ ਆਉਂਦਾ। ਅਗਰ ਉਸ ਵੇਲੇ ਵੀ ਸਾਇੰਸਵੇਤਾ ਹੁੰਦੇ ਤਾਂ ਉਹਨਾਂ ਤੋਂ ਪੁੱਛਣ ਤੇ ਉਹ ਇਹੀ ਉੱਤਰ ਦਿੰਦੇ, ਇਸ ਸਾਰੀ ਘਟਨਾ ਦੇ ਪਿੱਛੇ ਐਨਰਜੀ ਕੰਮ ਕਰ ਰਹੀ ਹੈ। ਇਸੇ ਸ਼ਕਤੀ ਨਾਲ ਹੀ ਪ੍ਰਕਿਰਤੀ ਹਿਲਜੁਲ ਕਰਦੀ ਹੈ। ਸੀਸ ਕੱਟੇ ਜਾ ਰਹੇ ਹਨ, ਜੋਧੇ ਡਿੱਗ ਰਹੇ ਹਨ ਅਤੇ ਚੌਪੜ ਉਲਟ ਰਹੀ ਹੈ। ਇਸ ਤੋਂ ਵੱਧ ਉਦੋਂ ਵੀ ਸਾਇੰਸਦਾਨਾਂ ਨੇ ਕੁਝ ਨਹੀਂ ਸੀ ਕਹਿ ਸਕਣਾ। ਸਾਇੰਸਦਾਨਾਂ ਦੀ ਇਸ ਊਣਤਾਈ ਦਾ ਵੱਡਾ ਕਾਰਨ ਇਹੋ ਹੈ ਕਿ ਉਹਨਾਂ ਪਾਸ ਲੱਖਾਂ ਮੀਲਾਂ ਤੋਂ ਸਿਤਾਰੇ ਵੇਖਣ ਵਾਲੀਆਂ ਦੂਰਬੀਨਾਂ ਤਾਂ ਹਨ, ਪਰ ਆਪਣੇ ਆਪ ਨੂੰ, ਆਪਣੀ ਆਤਮਾ ਨੂੰ ਵੇਖਣ ਵਾਲੀ ਕੋਈ ਚੀਜ਼ ਨਹੀਂ, ਕੋਈ ਆਲਾ ਨਹੀਂ, ਕੋਈ ਵਸੀਲਾ ਨਹੀਂ। ਜਿਸ ਸੋਚ ਅਤੇ ਦਲੀਲ ਦੇ ਆਸਰੇ ਸਾਇੰਸ ਖੁਦ ਕਾਇਮ ਹੈ, ਉਹ ਸੋਚ ਅਤੇ ਦਲੀਲ ਆਤਮਿਕ ਸੱਚਾਈ ਦੀ ਖੋਜ ਵਿੱਚ ਖੁੰਢੇ ਅਤੇ ਬੇਕਾਰ ਹਥਿਆਰ ਸਾਬਤ ਹੁੰਦੇ ਹਨ। ਇਹ ਚੇਤਨ ਸ਼ਕਤੀ ਧਰਮ ਜਾਂ ਮਜ਼ਹਬ ਦੀ ਸਟੇਜ ਉੱਤੇ ਹਮੇਸ਼ਾ ਦੋ ਰੂਪਾਂ ਵਿੱਚ ਪ੍ਰਗਟ ਹੁੰਦੀ ਰਹੀ ਹੈ। ਇਹਨਾਂ ਦੋਹਾਂ ਰੂਪਾਂ ਨੂੰ ਧਾਰਮਿਕ ਬੋਲੀ ਵਿੱਚ ਸ਼ਹੀਦ ਜਾਂ ਸੂਰਮਾ ਕਿਹਾ ਗਿਆ ਹੈ। ਤੱਤੀ ਰੇਤ ਤੇ ਸਰੀਰ ਉੱਤੇ ਪੈਣਾ, ਉਬਲਦੇ ਪਾਣੀ ਵਿੱਚ ਬੈਠਣਾ, ਚਰਖੜੀ ਤੇ ਚੜ੍ਹਨਾ, ਬੰਦ-ਬੰਦ ਕਟਵਾਣਾ ਅਤੇ ਜਿਉਂਦੇ ਸਾੜੇ ਜਾਣ ਸਮੇਂ ਆਤਮਾ ਦਾ ਅਡੋਲ ਰਹਿਣਾ, ਮਨ ਦਾ ਭੈਭੀਤ ਨਾ ਹੋਣਾ ਅਤੇ ਇੱਕ ਰਸ ਰਹਿਣਾ, ਮੌਤ ਨਾਲ ਹੱਸਦਿਆਂ ਗਲਵੱਕੜੀ ਪਾਉਣੀ, ਇਸ ਚੇਤਨ ਸ਼ਕਤੀ ਦਾ ਮਨੁੱਖ ਵਿੱਚ ਇੱਕ ਬੜੇ ਉੱਚੇ ਦਰਜੇ ਦਾ ਜ਼ਹੂਰ ਹੈ। ਸ਼ਹੀਦ ਦੇ ਮਜ਼ਬੂਤ ਇਰਾਦੇ ਦੇ ਪਿੱਛੇ ਇਹੋ ਚੇਤਨ ਸ਼ਕਤੀ ਲੁਕੀ ਹੁੰਦੀ ਹੈ। ਆਰੇ ਹੇਠਾਂ ਬੈਠਿਆਂ ਜਪਜੀ ਦਾ ਪਾਠ ਹੋਣਾ, ਸੂਲੀ ਤੇ ਸ਼ੁਕਰੀਆ ਕਰਨਾ, ਕਾਤਲ ਵੱਲ ਪਿਆਰ ਦੀ ਨਿਗਾਹ ਨਾਲ ਤੱਕ ਸਕਣਾ, ਇਸ ਚੇਤਨ ਸ਼ਕਤੀ ਦੇ ਅਕਲ ਚਕਿਤ ਕਰਨ ਵਾਲੇ ਕਾਰਨਾਮੇ ਜਾਂ ਮੁਆਇਜ਼ੇ ਹਨ। ਸੂਰਮਾ ਯੁੱਧ ਸਮੇਂ ਹਰਕਤ ਕਰਦਾ, ਗੱਜਦਾ, ਵੰਗਾਰਦਾ, ਤੇਗ ਵਾਹੁੰਦਾ ਦਿਸਦਾ ਹੈ, ਪਰ ਸ਼ਹਾਦਤ ਵੇਲੇ ਸ਼ਹੀਦ ਦੇ ਅੰਦਰ ਵਰਤ ਰਹੀ ਖੇਲ ਇਨਸਾਨੀ ਅੱਖ ਨੂੰ ਨਹੀਂ ਦਿਸਦੀ। ਇਸ ਦਾ ਇਹ ਮਤਲਬ ਨਹੀਂ ਹੁੰਦਾ ਕਿ ਸ਼ਹੀਦ ਦੇ ਅੰਦਰ ਹਰਕਤ ਬੰਦ ਹੋ ਗਈ ਹੈ, ਬਲਕਿ ਦੋਨਾਂ ਹਾਲਤਾਂ ਵਿੱਚ ਹਰਕਤ ਆਪਣੇ ਪੂਰਨ ਦਰਜੇ ਤੇ ਜਾਰੀ ਹੁੰਦੀ ਹੈ। ਸੂਰਮੇ ਦੀ ਹਰਕਤ ਬਾਹਰ ਮੁਖੀ ਅਤੇ ਸ਼ਹੀਦ ਦੀ ਹਰਕਤ ਅੰਦਰ ਮੁਖੀ ਹੁੰਦੀ ਹੈ। ਇੱਕ ਦਿਸਦੀ ਹੈ, ਦੂਜੀ ਨਜ਼ਰ ਹੀ ਨਹੀਂ ਆਉਂਦੀ। ਇਹਨਾਂ ਦੋਨਾਂ ਹਰਕਤਾਂ ਜਾਂ ਕਰਤੱਵਾਂ ਦੇ ਮਗਰ ਇੱਕੋ ਅਕਾਲ ਸ਼ਕਤੀ ਕੰਮ ਕਰਦੀ ਹੈ।
ਸੂਰਮਗਤੀ ਜਾਂ ਸ਼ਹੀਦੀ ਦੋਵੇਂ ਇੱਕੋ ਅਕਾਲ ਚੇਤਨ ਸ਼ਕਤੀ ਦੇ ਜ਼ਾਹਰ ਹੋਣ ਦੇ ਵੱਖੋ ਵੱਖ ਤਰੀਕੇ ਹਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇਸ ਅਕਾਲ ਸ਼ਕਤੀ ਨੂੰ ਜੈ ਜੈ ਤੇਗ ਕਹਿ ਕੇ ਪੂਜਦੇ ਸਨ ਅਤੇ ਇਸੇ ਅਕਾਲ ਸ਼ਕਤੀ ਦੇ ਆਸਰੇ ਹੀ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਤੱਤੀ ਰੇਤ ਪੈਣ ਸਮੇਂ ਵੀ ਉਹਨਾਂ ਦਾ ਚਿਹਰਾ ਮੁਸਕਰਾਉਂਦਾ ਅਤੇ ਜੀਭ ਆਖਦੀ ਸੀ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਚੰਗੀ ਤਰ੍ਹਾਂ ਸੋਚਿਆਂ ਇਹਨਾਂ ਦੋਹਾਂ ਕਥਨਾਂ ਦੀ ਤਹਿ ਵਿੱਚ ਦੋ ਸ਼ਕਲਾਂ ਅੰਦਰ ਇੱਕੋ ਪਿਆਰ ਦਾ ਜਜ਼ਬਾ, ਇੱਕੋ ਅਡੋਲ ਸਿਦਕ ਅਤੇ ਇੱਕੋ ਅਕਾਲ ਸ਼ਕਤੀ ਦੀ ਪੂਜਾ ਪ੍ਰਗਟ ਹੁੰਦੀ ਹੈ। ਜਿੱਥੇ ਸਾਇੰਸਦਾਨਾਂ ਨੂੰ ਪਦਾਰਥਕ ਦੂਰਬੀਨਾਂ ਨਾਲ ਇਹ ਅਕਾਲ ਸ਼ਕਤੀ ਨਜ਼ਰ ਨਹੀਂ ਆਉਂਦੀ, ਉੱਥੇ ਸਿਮਰਨ ਅਭਿਆਸੀ ਨੂੰ ਅਨੁਭਵ ਦੇ ਨੇਤਰਾਂ ਨਾਲ ਇਹ ਸ਼ਕਤੀ ਜ਼ਾਹਰਾ ਜ਼ਹੂਰ ਦਿਸਦੀ ਹੈ। ਅਦਿਸ਼ਟ ਅਗੋਚਰ ਅਲਖ ਨਿਰੰਜਨ ਸੋ ਦੇਖਿਆ ਗੁਰਮੁਖ ਆਖੀ। ਗੁਰਮੁਖ ਨੂੰ ਇਹ ਅਕਾਲ ਸ਼ਕਤੀ ਐਸੀ ਦਿਸਦੀ ਹੈ ਕਿ ਫਿਰ ਇਸ ਤੋਂ ਸਿਵਾ ਹੋਰ ਕੁਝ ਨਜ਼ਰ ਹੀ ਨਹੀਂ ਆਉਂਦਾ। ਤੂੰ ਦਰਿਆਓ ਦਾਨਾ ਬੀਨਾ, ਮੈਂ ਮਛਲੀ ਕੈਸੇ ਅੰਤ ਲਹਾ। ਜੈ ਜੈ ਦੇਖਾਂ ਤਹ ਤਹ ਤੂੰ ਹੈ, ਤੁਝ ਤੇ ਨਿਕਸੀ ਫੂਟ ਮਰਾਂ। ਗੁਰਮੁਖ ਇਸ ਅਕਾਲ ਸ਼ਕਤੀ ਨੂੰ ਦੇਖਦਾ ਹੈ, ਇਸ ਨੂੰ ਸਮਝਦਾ ਹੈ, ਇਸ ਨਾਲ ਜਾਣ ਪਛਾਣ ਪੈਦਾ ਕਰਦਾ ਹੈ, ਮਿਲਣਾ ਆਰੰਭਦਾ ਹੈ, ਪਿਆਰ ਪਾਉਂਦਾ ਹੈ, ਪਿਆਰ ਨੂੰ ਐਸੀ ਆਦਰਸ਼ਕ ਨਿਸ਼ਕਾਮ ਅਵਸਥਾ ਤੇ ਪਹੁੰਚਾਉਂਦਾ ਹੈ। ਇਹ ਸ਼ਕਤੀ ਦੀ ਸ਼ਕਤੀ, ਮਹਾਨ ਚੇਤਨ ਸ਼ਕਤੀ ਗੁਰਮੁਖ ਤੇ ਮੋਹਿਤ ਹੋ ਜਾਂਦੀ ਹੈ, ਐਸੀ ਮੋਹਿਤ ਹੁੰਦੀ ਹੈ ਕਿ ਉਸ ਦੇ ਵਸ ਵਿੱਚ ਹੀ ਆ ਜਾਂਦੀ ਹੈ ਅਤੇ ਫਿਰ ਕਦੀ ਨਹੀਂ ਵਿਛੜਦੀ। ਸਖੀ ਵਸ ਆਇਆ ਫਿਰ ਛੋੜ ਨਾ ਜਾਈ, ਇਹ ਰੀਤ ਭਲੀ ਭਗਵੰਤੈ। ਪਿਆਰ ਦੀ ਪਹਿਲੀ ਅਵਸਥਾ ਵਿੱਚ ਗੁਰਮੁਖ ਆਪਣਾ ਸਭ ਕੁਝ ਇਸ ਅਕਾਲ ਸ਼ਕਤੀ ਤੋਂ ਵਾਰਨ ਨੂੰ ਤਿਆਰ ਹੁੰਦਾ ਹੈ। ਪਿਛਲੀ ਅਵਸਥਾ ਵਿੱਚ ਇਹ ਸ਼ਕਤੀ ਆਪਣਾ ਆਪ ਗੁਰਮੁਖ ਦੇ ਹਵਾਲੇ ਕਰ ਦਿੰਦੀ ਹੈ, ਆਪਣੇ ਸਭ ਭੇਤ ਪਰਦੇ ਗੁਰਮੁਖ ਤੋਂ ਲਾਹ ਦਿੰਦੀ ਹੈ। ਸਭ ਤੋਂ ਪਰੈ ਭਰੈ ਤੇ ਉੱਚਾ, ਗਹਿਰ ਗੰਭੀਰ ਅਥਾਹਿਓ। ਓਤ ਪੋਤ ਮਿਲਿਓ ਭਗਤਨ ਕੋ, ਜਨ ਸਿਉ ਪਰਦਾ ਲਾਹਿਓ। ਆਪਣੀਆਂ ਸਭ ਸ਼ਕਤੀਆਂ, ਆਪਣੀਆਂ ਸਭ ਬਰਕਤਾਂ, ਆਪਣਾ ਸਭ ਕੁਝ ਗੁਰਮੁਖ ਨੂੰ ਸੌਂਪ ਦਿੰਦੀ ਹੈ। ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਘੋਰ ਯੁੱਧਾਂ ਸਮੇਂ ਸ਼ਸਤਰ ਦੀ ਛਣਕਾਰ ਵਿੱਚ ਤਲਵਾਰਾਂ ਦੇ ਸਾਏ ਹੇਠਾਂ ਲਹੂ ਲੁਹਾਨ ਰਨ ਭੂਮੀ ਅੰਦਰ ਜਦ ਉਹਨਾਂ ਨੂੰ ਮਿੱਤਰ ਪਿਆਰੇ ਦੀ ਯਾਦ ਆਉਂਦੀ ਸੀ, ਅੱਖਾਂ ਮੀਟ ਕੇ ਇਸ ਅਕਾਲ ਸ਼ਕਤੀ ਨਾਲ ਦੋ ਤੇ ਏਕ ਰੂਪ ਹੋ ਜਾਂਦੇ ਸਨ। ਇਸ ਅਕਾਲ ਸ਼ਕਤੀ ਤੋਂ ਵਿਛੜਨਾ ਹਜ਼ੂਰ ਵਾਸਤੇ ਰੋਗ ਰਜਾਈਆਂ ਦਾ ਓੜਨ ਅਤੇ ਨਾਗ ਨਿਵਾਸੀ ਦਾ ਰਹਿਣਾ ਬਣ ਜਾਂਦਾ ਸੀ। ਇਸ ਅਕਾਲ ਦੇ ਸਬਰ ਦੇ ਮੁਕਾਬਲੇ ਦੁਨੀਆ ਦੇ ਰਾਜ ਨੂੰ ਪੱਟ ਖੇੜਿਆਂ ਦਾ ਆਖਦੇ ਸਨ। ਜਾਗਦੀ ਜੋਤ ਅਕਾਲ ਸ਼ਕਤੀ ਦਾ ਸਵਾਸ ਸਵਾਸ ਜਾਪ, ਇਸ ਮਹਾ ਸ਼ਕਤੀ ਦੇ ਸਾਹਮਣੇ ਦੁਨੀਆ ਦੀਆਂ ਹੋਰ ਸਭ ਸ਼ਕਤੀਆਂ ਨੂੰ ਤੁੱਛ ਸਮਝਣਾ, ਇਸ ਅਕਾਲ ਸ਼ਕਤੀ ਦੀ ਪਛਾਣ ਨੂੰ ਪਰਮ ਤੀਰਥ, ਪਰਮ ਤਪ ਅਤੇ ਪਰਮ ਸੰਜਮ ਜਾਂ ਸਾਧਨ ਜਾਣਨਾ, ਇਸ ਪੂਰਨ ਸ਼ਕਤੀ ਨੂੰ ਪ੍ਰਸੰਨ ਕਰਨਾ ਖਾਲਸੇ ਦਾ ਆਦਰਸ਼ ਹੈ, ਖਾਲਸੇ ਦੀ ਉੱਚਤਾ ਦੀ ਨਿਸ਼ਾਨੀ ਅਤੇ ਜੀਵਨ ਦਾ ਮਨੋਰਥ ਹੈ। ਜੇਕਰ ਖਾਲਸਾ ਆਪਣੇ ਗੁਰੂ ਦੇ ਰਸਤੇ ਤੇ ਤੁਰੇ, ਇਸ ਅਕਾਲ ਸ਼ਕਤੀ ਦੀ ਪੂਜਾ ਕਰੇ, ਇਸ ਨੂੰ ਰਿਝਾਵੇ, ਮੋਹਿਤ ਕਰੇ, ਵਸ ਕਰੇ, ਤਾਂ ਖਾਲਸਾ ਖੁਦ ਸ਼ਕਤੀ ਰੂਪ ਹੈ। ਖਾਲਸੇ ਵਿੱਚ ਅਤੇ ਅਕਾਲ ਸ਼ਕਤੀ ਵਿੱਚ ਕੋਈ ਭਿੰਨ ਭੇਤ ਨਹੀਂ। ਇਹ ਸਦਾ ਚੜ੍ਹਦੀਆਂ ਕਲਾਂ ਵਿੱਚ ਸੱਚੇ ਅਰਥਾਂ ਵਿੱਚ ਖਾਲਸਾ ਹੈ। ਖਾਲਸਾ ਮੇਰੇ ਰੂਪ ਹੈ ਖਾਸ, ਖਾਲਸੈ ਮੈਂ ਹੋ ਕਰੋ ਨਿਵਾਸ। ਸੱਚ ਹੈ। ਤਾਂ ਫਿਰ ਸੱਚੇ ਅਰਥਾਂ ਵਿੱਚ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਹੈ। ਅਤੇ ਜਦ ਖਾਲਸਾ ਵਾਹਿਗੁਰੂ ਰੂਪ ਹੋ ਜਾਵੇ, ਤਦ ਇਸ ਨੂੰ ਹਾਰ ਨਹੀਂ ਆ ਸਕਦੀ। ਇਸ ਦੀ ਹਰ ਮੈਦਾਨ ਫਤਿਹ ਹੈ, ਕਿਉਂਕਿ ਵਾਹਿਗੁਰੂ ਜੀ ਦੀ ਸਦਾ ਆਦਿ ਜੁਗਾਦਿ ਤੋਂ ਫਤਿਹ ਹੈ। ਵਾਹਿਗੁਰੂ ਜੀ ਹੀ ਫਤਿਹ ਰੂਪ ਹੈ। ਇਹ ਅਕਾਲ ਸ਼ਕਤੀ ਸਭ ਜਗ੍ਹਾ ਮੌਜੂਦ ਹੈ, ਸਰਬ ਵਿਆਪਕ ਹੈ। ਸਾਡੇ ਸਰੀਰ ਦੇ ਰੋਮ ਰੋਮ ਵਿੱਚ ਇਹ ਸ਼ਕਤੀ ਭਰਪੂਰ ਹੈ। ਸਾਡੇ ਮਨ, ਤਨ, ਦਿਮਾਗ, ਸਾਡੇ ਸੋਚ ਵਿਚਾਰਾਂ ਦੀ ਤਹਿ ਵਿੱਚ ਇਸੇ ਸ਼ਕਤੀ ਦਾ ਜ਼ਹੂਰ ਹੈ। ਜੇਕਰ ਸਾਨੂੰ ਆਪਣੇ ਮਨ ਵਿੱਚੋਂ ਨਿਕਲ ਰਹੀਆਂ ਸੰਕਲਪਾਂ ਵਿਕਲਪਾਂ ਦੀਆਂ ਲਹਿਰਾਂ ਨੂੰ ਠਹਿਰਾਣਾ ਆ ਜਾਵੇ, ਤਾਂ ਅਸੀਂ ਆਪਣੇ ਆਪ ਵਿੱਚੋਂ ਇਸ ਸ਼ਕਤੀ ਦਾ ਜ਼ਾਹਰਾ ਜ਼ਹੂਰ ਦੀਦਾਰ ਕਰ ਸਕਦੇ ਹਾਂ। ਇਸ ਸ਼ਕਤੀ ਦੀ ਖੋਜ ਵਾਸਤੇ ਸਭ ਤੋਂ ਨੇੜੇ, ਸਭ ਤੋਂ ਚੰਗੀ ਅਤੇ ਆਸਾਨ ਜਗ੍ਹਾ ਸਾਡਾ ਆਪਣਾ ਮਨ ਹੈ, ਸਾਡਾ ਆਪਣਾ ਆਪ ਹੈ। ਮਨ ਮੇਰਿਆ ਅੰਤਰ ਤੇਰੈ ਨਿਧਾਨ ਹੈ, ਬਾਹਰ ਵਸਤ ਨਾ ਭਾਲ। ਮਨ ਦੀਆਂ ਤਰੰਗਾਂ ਨੂੰ ਖੜ੍ਹੇ ਕਰਨ ਦਾ, ਮਨ ਤੋਂ ਸੰਕਲਪਾਂ ਵਿਕਲਪਾਂ ਦੀ ਮੈਲ ਉਤਾਰਨ ਦਾ ਅਤੇ ਮਨ ਨੂੰ ਆਪਣੇ ਆਪ ਵਿੱਚ ਝਾਤੀ ਮਾਰਨ ਦਾ, ਆਪਣੇ ਆਪ ਨੂੰ ਪਛਾਣਨ ਦਾ ਪੁਰਾਣਾ ਸਾਡੇ ਬਜ਼ੁਰਗਾਂ, ਰਿਸ਼ੀਆਂ, ਮੁਨੀਆਂ, ਅਵਤਾਰਾਂ, ਗੁਰੂਆਂ, ਪੀਰਾਂ ਦਾ ਅਜਮਾਇਆ ਅਤੇ ਪਾਸ ਕੀਤਾ ਹੋਇਆ ਤਰੀਕਾ ਸਿਮਰਨ ਅਭਿਆਸ ਹੈ। ਇਸ ਅਕਾਲ ਸ਼ਕਤੀ ਦਾ ਪ੍ਰੇਮ ਅਤੇ ਵਿਚਾਰ ਸਹਿਤ ਜਾਪ ਹੈ। ਸਿਮਰਨ ਕਰਨ ਨਾਲ ਮਨ ਬਾਹਰੋਂ ਦੌੜਨੋਂ ਰੁਕ ਜਾਂਦਾ ਹੈ ਅਤੇ ਆਪਣੇ ਆਪ ਵਿੱਚ ਅਡੋਲ ਖਲੋ ਜਾਂਦਾ ਹੈ। ਜਿਵੇਂ ਹਵਾ ਦੇ ਬੰਦ ਹੋਣ ਨਾਲ ਪਾਣੀ ਅਡੋਲ ਖਲੋ ਜਾਂਦਾ ਹੈ ਅਤੇ ਅਡੋਲ ਖਲੋਣ ਨਾਲ ਹੀ ਖੁਦ ਬਖੁਦ ਨਿੱਤਰ ਵੀ ਜਾਂਦਾ ਹੈ ਅਤੇ ਨਿੱਤਰ ਪੈਣ ਨਾਲ ਆਪਣੀ ਤਹਿ ਵਿੱਚ ਲੁਕੀਆਂ ਚੀਜ਼ਾਂ ਨੂੰ ਵੇਖਣ ਵਾਲੀ ਅੱਖ ਉੱਤੇ ਜ਼ਾਹਰ ਕਰ ਦਿੰਦਾ ਹੈ। ਇਸੇ ਤਰ੍ਹਾਂ ਮਨ ਦੇ ਫੁਰਨਿਆਂ ਦੀਆਂ ਤਰੰਗਾਂ ਬੰਦ ਹੋਣ ਨਾਲ ਮਨ ਪਾਣੀ ਵਾਂਗ ਖਲੋ ਜਾਂਦਾ ਹੈ ਅਤੇ ਖਲੋਤਾ ਮਨ ਆਪਣੇ ਆਪ ਨਿਰਮਲ ਅਤੇ ਸ਼ੀਸ਼ੇ ਵਾਂਗਰ ਸਾਫ਼ ਹੋ ਜਾਂਦਾ ਹੈ ਅਤੇ ਆਪਣੇ ਆਪ ਦੀ ਤਹਿ ਵਿੱਚ ਲੁਕੀ ਇਸ ਅਕਾਲ ਸ਼ਕਤੀ ਨੂੰ ਗੁਰਮੁਖ ਤੇ ਪ੍ਰਗਟ ਕਰ ਦਿੰਦਾ ਹੈ।
ਇਸੇ ਵਾਸਤੇ ਇਸ ਅਕਾਲ ਸ਼ਕਤੀ ਦੇ ਗਿਆਨ ਹਾਸਲ ਕਰਨ ਵਾਸਤੇ ਇਸ ਦਾ ਪ੍ਰੇਮ, ਅਦਬ ਅਤੇ ਨਿਮਰਤਾ ਨਾਲ ਜਾਪ ਕਰਨਾ ਜ਼ਰੂਰੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਤੱਕ ਸਭ ਗੁਰੂ ਸਾਹਿਬਾਨ ਨੇ ਇਸ ਅਕਾਲ ਸ਼ਕਤੀ ਨੂੰ ਮਿਲਣ ਦਾ ਪਰਮ ਸਾਧਨ ਇਸ ਦਾ ਸਿਮਰਨ ਦੱਸਿਆ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਸਿੱਖਿਆ ਦਾ ਨਿਚੋੜ, ਗੁਰੂ ਸਿੱਖੀ ਦਾ ਆਦਰਸ਼ ਦੋ ਹਰਫਾਂ ਵਿੱਚ ਸੁਖਮਨੀ ਸਾਹਿਬ ਦੀਆਂ ਇਹਨਾਂ ਦੋ ਤੁਕਾਂ ਤੋਂ ਸਪਸ਼ਟ ਹੁੰਦਾ ਹੈ। ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।